ਭੁੱਲ ਕੇ ਵੀ ਇਹ ਲੋਕ ਨਾ ਕਰਨ ਓਟਸ ਦਾ ਸੇਵਨ, ਨਹੀਂ ਤਾਂ ਖੜੀ ਹੋ ਜਾਣਗੀਆਂ ਕਈ ਸਮੱਸਿਆਵਾਂ। ਸਿਹਤਮੰਦ ਖਾਣੇ ਦੀ ਗੱਲ ਕੀਤੀ ਜਾਵੇ ਤਾਂ ਸਭ ਤੋਂ ਪਹਿਲਾਂ ਓਟਸ ਆਉਂਦਾ ਹੈ। ਓਟਸ ਇੱਕ ਬਿਹਤਰ ਖਾਣ ਦੇ ਲਈ ਚੁਣਿਆ ਜਾਂਦਾ ਹੈਗਾ, ਪਰ ਕੁਝ ਲੋਕ ਅਜਿਹੇ ਨੇ ਜਿਨ੍ਹਾਂ ਨੂੰ ਓਟਸ ਦਾ ਸੇਵਨ ਬਿਲਕੁਲ ਵੀ ਨਹੀਂ ਕਰਨਾ ਚਾਹੀਦਾ, ਯਾਨੀ ਕਿ ਦਲੀਆ ਨਹੀਂ ਖਾਣਾ ਚਾਹੀਦਾ। ਉਹ ਕਿਹੜੇ-ਕਿਹੜੇ ਲੋਕ ਨੇ, ਆਓ ਜਾਣਦੇ ਹਾਂ ਇਸ ਖਾਸ ਰਿਪੋਰਟ ਦੇ ਵਿੱਚ। ਸਿਹਤਮੰਦ ਨਾਸ਼ਤੇ ਦੇ ਵਜੋਂ ਓਟਸ ਬਹੁਤ ਲੋਕ ਖਾਂਦੇ ਨੇ, ਪਰ ਹਰ ਕਿਸੇ ਦਾ ਹੀ ਫਾਇਦੇਮੰਦ ਨਹੀਂ ਹੁੰਦੇ। ਕੁਝ ਖਾਸ ਲੋਕਾਂ ਨੂੰ ਓਟਸ ਖਾਣ ਤੋਂ ਬਚਣਾ ਚਾਹੀਦਾ ਹੈ, ਨਹੀਂ ਤਾਂ ਉਹਨਾਂ ਨੂੰ ਕਈ ਨੁਕਸਾਨ ਹੋ ਸਕਦਾ ਹੈ। ਬਾਜ਼ਾਰ ਦੇ ਵਿੱਚ ਜ਼ਿਆਦਾਤਰ ਓਟਸ ਦੇ ਵਿੱਚ ਗਲੂਟਨ ਹੁੰਦਾ ਹੈ। ਜੇ ਤੁਹਾਨੂੰ ਗਲੂਟਨ ਐਲਰਜੀ ਹੈ ਜਾਂ ਫਿਰ ਸੈਲੀਏਕ ਬਿਮਾਰੀ ਹੈ ਤਾਂ ਓਟਸ ਨਾ ਖਾਓ, ਕਿਉਂਕਿ ਇਹ ਪਾਚਨ ਪ੍ਰਣਾਲੀ ਦੇ ਵਿੱਚ ਸੋਜਸ਼ ਅਤੇ ਹੋਰ ਕਈ ਸਿਹਤ ਸਮੱਸਿਆਵਾਂ ਪੈਦਾ ਕਰ ਸਕਦਾ ਹੈ। ਜੇ ਤੁਹਾਨੂੰ ਪੇਟ ਦੀ ਸਮੱਸਿਆਵਾਂ ਹੈ, ਜਿਵੇਂ ਕਿ ਗੈਸ ਜਾਂ ਫਿਰ ਫੁੱਲਣਾ ਰਹਿੰਦਾ ਹੈ, ਤਾਂ ਓਟਸ ਨਾ ਖਾਓ। ਓਟਸ ਦੇ ਵਿੱਚ ਜ਼ਿਆਦਾ ਫਾਈਬਰ ਹੁੰਦਾ ਹੈ, ਜੋ ਕਿ ਹਜ਼ਮ ਕਰਨ ਦੇ ਵਿੱਚ ਮੁਸ਼ਕਲ ਪੈਦਾ ਕਰ ਸਕਦਾ ਹੈ। ਜੇ ਤੁਹਾਨੂੰ ਆਇਰਨ ਦੀ ਘਾਟ ਹੈ ਜਾਂ ਫਿਰ ਅਨੀਮੀਆ ਹੈ ਤਾਂ ਓਟਸ ਨਾ ਖਾਓ। ਓਟਸ ਦੇ ਵਿੱਚ ਜੋ ਕਿ ਫਾਈਟਿਕ ਐਸਿਡ ਹੁੰਦਾ ਹੈ, ਜੋ ਸਰੀਰ ਦੇ ਵਿੱਚ ਆਇਰਨ ਦੇ ਜੋਖਮ ਨੂੰ ਰੋਕ ਸਕਦਾ ਹੈ। ਗੁਰਦੇ ਦੀ ਬਿਮਾਰੀ ਵਾਲੇ ਲੋਕਾਂ ਲਈ ਵੀ ਓਟਸ ਖਾਣ ਤੋਂ ਪਹਿਲਾਂ ਡਾਕਟਰ ਦੀ ਸਲਾਹ ਇੱਕ ਵਾਰ ਜ਼ਰੂਰ ਲੈਣੀ ਚਾਹੀਦੀ ਹੈ, ਕਿਉਂਕਿ ਓਟਸ ਦੇ ਵਿੱਚ ਪੋਟਾਸ਼ੀਅਮ ਅਤੇ ਫਾਸਫੋਰਸ ਜ਼ਿਆਦਾ ਹੁੰਦੇ ਨੇ। ਜੇ ਤੁਸੀਂ ਸਿਰਫ ਓਟਸ ਖਾਂਦੇ ਹੋ ਤਾਂ ਇਹ ਸਰੀਰ ਦੇ ਲਈ ਠੀਕ ਨਹੀਂ ਹੈ। ਇਸ ਨਾਲ ਤੁਹਾਨੂੰ ਪ੍ਰੋਟੀਨ, ਵਿਟਾਮਿਨ ਅਤੇ ਹੋਰ ਜ਼ਰੂਰੀ ਪੌਸ਼ਟਿਕ ਤੱਤ ਨਹੀਂ ਮਿਲਦੇ, ਜਿਸ ਕਾਰਨ ਕਮਜ਼ੋਰੀ ਅਤੇ ਥਕਾਵਟ ਹੋ ਸਕਦੀ ਹੈ। ਤਾਂ ਇਹ ਜਿਹੜੇ ਲੋਕ ਸੀਗੇ ਜਿਨ੍ਹਾਂ ਨੂੰ ਕਈ ਬਿਮਾਰੀਆਂ ਵੀ ਨੇ, ਤਾਂ ਉਹ ਲੋਕ ਓਟਸ ਖਾਣ ਤੋਂ ਪਹਿਲਾਂ ਇੱਕ ਵਾਰ ਡਾਕਟਰ ਦੀ ਸਲਾਹ ਜ਼ਰੂਰ ਕਰ ਲੈਣ। ਸਿਹਤਮੰਦ ਖਾਣੇ ਦੀ ਗੱਲ ਕੀਤੀ ਜਾਵੇ ਤਾਂ ਸਭ ਤੋਂ ਪਹਿਲਾਂ ਓਟਸ ਆਉਂਦਾ ਹੈ। ਓਟਸ ਇੱਕ ਬਿਹਤਰ ਖਾਣ ਦੇ ਲਈ ਚੁਣਿਆ ਜਾਂਦਾ ਹੈਗਾ, ਪਰ ਕੁਝ ਲੋਕ ਅਜਿਹੇ ਨੇ ਜਿਨ੍ਹਾਂ ਨੂੰ ਓਟਸ ਦਾ ਸੇਵਨ ਬਿਲਕੁਲ ਵੀ ਨਹੀਂ ਕਰਨਾ ਚਾਹੀਦਾ, ਯਾਨੀ ਕਿ ਦਲੀਆ ਨਹੀਂ ਖਾਣਾ ਚਾਹੀਦਾ। ਉਹ ਕਿਹੜੇ-ਕਿਹੜੇ ਲੋਕ ਨੇ, ਆਓ ਜਾਣਦੇ ਹਾਂ ਇਸ ਖਾਸ ਰਿਪੋਰਟ ਦੇ ਵਿੱਚ। ਸਿਹਤਮੰਦ ਨਾਸ਼ਤੇ ਦੇ ਵਜੋਂ ਓਟਸ ਬਹੁਤ ਲੋਕ ਖਾਂਦੇ ਨੇ, ਪਰ ਹਰ ਕਿਸੇ ਦਾ ਹੀ ਫਾਇਦੇਮੰਦ ਨਹੀਂ ਹੁੰਦੇ। ਕੁਝ ਖਾਸ ਲੋਕਾਂ ਨੂੰ ਓਟਸ ਖਾਣ ਤੋਂ ਬਚਣਾ ਚਾਹੀਦਾ ਹੈ, ਨਹੀਂ ਤਾਂ ਉਹਨਾਂ ਨੂੰ ਕਈ ਨੁਕਸਾਨ ਹੋ ਸਕਦਾ ਹੈ। ਬਾਜ਼ਾਰ ਦੇ ਵਿੱਚ ਜ਼ਿਆਦਾਤਰ ਓਟਸ ਦੇ ਵਿੱਚ ਗਲੂਟਨ ਹੁੰਦਾ ਹੈ। ਜੇ ਤੁਹਾਨੂੰ ਗਲੂਟਨ ਐਲਰਜੀ ਹੈ ਜਾਂ ਫਿਰ ਸੈਲੀਏਕ ਬਿਮਾਰੀ ਹੈ ਤਾਂ ਓਟਸ ਨਾ ਖਾਓ, ਕਿਉਂਕਿ ਇਹ ਪਾਚਨ ਪ੍ਰਣਾਲੀ ਦੇ ਵਿੱਚ ਸੋਜਸ਼ ਅਤੇ ਹੋਰ ਕਈ ਸਿਹਤ ਸਮੱਸਿਆਵਾਂ ਪੈਦਾ ਕਰ ਸਕਦਾ ਹੈ। ਜੇ ਤੁਹਾਨੂੰ ਪੇਟ ਦੀ ਸਮੱਸਿਆਵਾਂ ਹੈ, ਜਿਵੇਂ ਕਿ ਗੈਸ ਜਾਂ ਫਿਰ ਫੁੱਲਣਾ ਰਹਿੰਦਾ ਹੈ, ਤਾਂ ਓਟਸ ਨਾ ਖਾਓ। ਓਟਸ ਦੇ ਵਿੱਚ ਜ਼ਿਆਦਾ ਫਾਈਬਰ ਹੁੰਦਾ ਹੈ, ਜੋ ਕਿ ਹਜ਼ਮ ਕਰਨ ਦੇ ਵਿੱਚ ਮੁਸ਼ਕਲ ਪੈਦਾ ਕਰ ਸਕਦਾ ਹੈ। ਜੇ ਤੁਹਾਨੂੰ ਆਇਰਨ ਦੀ ਘਾਟ ਹੈ ਜਾਂ ਫਿਰ ਅਨੀਮੀਆ ਹੈ ਤਾਂ ਓਟਸ ਨਾ ਖਾਓ। ਓਟਸ ਦੇ ਵਿੱਚ ਜੋ ਕਿ ਫਾਈਟਿਕ ਐਸਿਡ ਹੁੰਦਾ ਹੈ, ਜੋ ਸਰੀਰ ਦੇ ਵਿੱਚ ਆਇਰਨ ਦੇ ਜੋਖਮ ਨੂੰ ਰੋਕ ਸਕਦਾ ਹੈ। ਗੁਰਦੇ ਦੀ ਬਿਮਾਰੀ ਵਾਲੇ ਲੋਕਾਂ ਲਈ ਵੀ ਓਟਸ ਖਾਣ ਤੋਂ ਪਹਿਲਾਂ ਡਾਕਟਰ ਦੀ ਸਲਾਹ ਇੱਕ ਵਾਰ ਜ਼ਰੂਰ ਲੈਣੀ ਚਾਹੀਦੀ ਹੈ, ਕਿਉਂਕਿ ਓਟਸ ਦੇ ਵਿੱਚ ਪੋਟਾਸ਼ੀਅਮ ਅਤੇ ਫਾਸਫੋਰਸ ਜ਼ਿਆਦਾ ਹੁੰਦੇ ਨੇ। ਜੇ ਤੁਸੀਂ ਸਿਰਫ ਓਟਸ ਖਾਂਦੇ ਹੋ ਤਾਂ ਇਹ ਸਰੀਰ ਦੇ ਲਈ ਠੀਕ ਨਹੀਂ ਹੈ। ਇਸ ਨਾਲ ਤੁਹਾਨੂੰ ਪ੍ਰੋਟੀਨ, ਵਿਟਾਮਿਨ ਅਤੇ ਹੋਰ ਜ਼ਰੂਰੀ ਪੌਸ਼ਟਿਕ ਤੱਤ ਨਹੀਂ ਮਿਲਦੇ, ਜਿਸ ਕਾਰਨ ਕਮਜ਼ੋਰੀ ਅਤੇ ਥਕਾਵਟ ਹੋ ਸਕਦੀ ਹੈ। ਤਾਂ ਇਹ ਜਿਹੜੇ ਲੋਕ ਸੀਗੇ ਜਿਨ੍ਹਾਂ ਨੂੰ ਕਈ ਬਿਮਾਰੀਆਂ ਵੀ ਨੇ, ਤਾਂ ਉਹ ਲੋਕ ਓਟਸ ਖਾਣ ਤੋਂ ਪਹਿਲਾਂ ਇੱਕ ਵਾਰ ਡਾਕਟਰ ਦੀ ਸਲਾਹ ਜ਼ਰੂਰ ਕਰ ਲੈਣ।